ਵਾਰਦਾਤ, ਗੋਲੀਆਂ ਨਾਲ ਭੁੰਨ ਦਿੱਤਾ ਆ ਦੁਪਹਿਰੇ ਦਿਨ ਦੇ ਤਿੰਨ ਭਰਾ ਭੈਣ ਇਕਲੌਤਾ ਭਰਾ। ਦਰਅਸਲ ਕਸਬਾ ਚੋਹਲਾ ਸਾਹਿਬ ਤੋਂ ਇਹ ਖਬਰ ਆਈ ਹੈ, ਜਿੱਥੇ 26 ਸਾਲਾ ਸਤਨਾਮ ਸਿੰਘ, ਉਹਦੇ ਘਰ ਦੇ ਬਾਹਰ ਤਿੰਨ ਮੁੰਡੇ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਆ। ਜਦੋਂ ਇੱਕ ਭੈਣ ਦਰਵਾਜ਼ਾ ਖੋਲ੍ਹਦੀ ਆ ਤੇ ਉਹਨੂੰ ਕਹਿੰਦੇ ਆ ਸਤਨਾਮ ਨੂੰ ਬਾਹਰ ਭੇਜਿਓ। ਜਦੋਂ ਸਤਨਾਮ ਗੇਟ ਖੋਲ੍ਹ ਕੇ ਬਾਹਰ ਜਾਂਦਾ ਹੈ ਤੇ ਘਰ ਦੀ ਦਹਿਲੀਜ਼ ਦੇ ਉੱਤੇ ਤਾੜ-ਤਾੜ ਗੋਲੀਆਂ ਚੱਲਦੀਆਂ। ਜਦੋਂ ਟੱਬਰ ਸਾਰਾ ਬਾਹਰ ਭੱਜਦਾ ਹੈ ਤੇ ਦੇਖਦਾ ਸਤਨਾਮ ਜ਼ਮੀਨ ਤੇ ਡਿੱਗਿਆ, ਖੂਨ ਨਾਲ ਲੱਥਪੱਥ ਹੈ। ਉਹਨੂੰ ਹਸਪਤਾਲ ਲੈ ਕੇ ਗਏ, ਜੇਰੇ ਇਲਾਜ ਦੌਰਾਨ ਉਸ ਨੇ ਦਮ ਤੋੜ ਦਿੱਤਾ। ਇੱਕ ਭੈਣ, ਤਿੰਨਾਂ ਭੈਣਾਂ ਦਾ ਇਕਲੌਤਾ ਭਰਾ ਸਤਨਾਮ, ਉਮਰ 26 ਸਾਲ। ਅਜੇ ਤੱਕ ਕਾਰਨਾਂ ਦਾ ਨਹੀਂ ਪਤਾ ਲੱਗ ਸਕਿਆ ਵੀ ਕਿਉਂ ਗੋਲੀਆਂ ਮਾਰੀਆਂ ਔਰ ਕਿਉਂ ਇਸ ਨੂੰ ਜਿਹੜਾ ਆ ਭੁੰਨ ਕੇ ਰੱਖ ਦਿੱਤਾ, ਔਰ ਇਹ ਦੁਪਹਿਰੇ 1 ਵਜੇ ਦੀ ਖਬਰ ਹੈ। ਸੋ ਪੰਜਾਬ ਦੇ ਹਾਲਾਤਾਂ ਦਾ ਇਸ ਗੱਲ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਦਿਨੇ ਦੁਪਹਿਰੇ ਜਿਹੜਾ ਗੋਲੀਆਂ ਚੱਲਦੀਆਂ ਨੇ ਔਰ ਭਰਾ ਜਿਹੜਾ ਆ, ਤਿੰਨ ਭੈਣਾਂ ਦਾ ਇਕਲੌਤਾ ਭਰਾ, ਉਸ ਨੂੰ ਇੰਨੀ ਬੇਰਹਿਮੀ ਦੇ ਨਾਲ ਕਤਲ ਕੀਤਾ ਜਾਂਦਾ ਆ। ਦਰਵਾਜ਼ਾ ਖੜਕਾਇਆ, ਕਹਿੰਦੇ ਸਤਨਾਮ ਨੂੰ ਭੇਜ ਦਿਓ, ਤੇ ਸਤਨਾਮ ਨੂੰ ਕੋਈ ਮਿਲਣ ਆਇਆ। ਭੈਣ ਵੀ ਜਿਵੇਂ ਪਿੰਡਾਂ 'ਚ ਅਕਸਰ ਹੁੰਦਾ ਵੀ ਅੰਦਰ ਗਈ ਹੋਣੀ ਆ, ਸਤਨਾਮ ਨੂੰ ਕਿਹਾ ਵੀ ਤੈਨੂੰ ਬਾਹਰ ਕੋਈ ਗੇਟ ਤੇ ਮਿਲਣ ਆਇਆ, ਮੁੰਡੇ ਆ, ਜਾ ਕੇ ਮਿਲ ਲਾ। ਉਹ ਜਦੋਂ ਗੇਟ ਖੋਲ੍ਹਦਾ ਆ ਤੇ ਗੋਲੀਆਂ ਚੱਲਣ ਲੱਗ ਪੈਂਦੀਆਂ ਤੇ ਬਾਹਰ ਜਿਹੜਾ ਘਰ ਦੇ ਜਿਹੜੇ ਬਾਹਰ ਭੱਜਦੇ ਆ ਤੇ ਦੇਖਿਆ ਸਤਨਾਮ ਖੂਨ ਦੇ ਨਾਲ ਲੱਥਪੱਥ ਗੇਟ ਦੀ ਦਹਿਲੀਜ਼ ਦੇ ਉੱਤੇ ਡਿੱਗਾ ਹੋਇਆ। ਜਦੋਂ ਡਾਕਟਰਾਂ ਦੇ ਕੋਲ ਗਏ ਤਾਂ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਪਰਿਵਾਰ ਦੇ ਵਿੱਚ ਸੁੰਨ ਪਸਰ ਗਈ ਹੈ ਕਿ ਕਿਵੇਂ ਹੱਸਦਾ ਖੇਲਦਾ ਪਰਿਵਾਰ ਜਿਹੜਾ ਆ ਉਹ ਮਿੰਟਾਂ ਸਕਿੰਟਾਂ ਦੇ ਵਿੱਚ ਉਹਨਾਂ ਨੂੰ ਐਡੀ ਵੱਡੀ ਜਿਹੜੀ ਗੱਲ ਆ ਉਹਦਾ ਸਾਹਮਣਾ ਕਰਨਾ ਪੈ ਗਿਆ। ਤੁਸੀਂ ਦੇਖੋ ਵੀ ਇਹ ਬਹੁਤ ਵੱਡੀ ਤੇ ਅਹਿਮ ਖਬਰ ਹੈ। ਪੰਜਾਬ ਦੇ ਲਾਅ ਐਂਡ ਆਰਡਰ ਦਾ ਇਸ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਕਿ ਦਿਨੇ ਦੁਪਹਿਰੇ ਜਿਹੜਾ ਆ ਕੋਈ ਆਉਂਦਾ ਘਰ ਦੇ ਵਿੱਚ ਤੇ ਇੰਨੀ ਆਸਾਨੀ ਦੇ ਨਾਲ ਕਿਸੇ ਬੰਦੇ ਨੂੰ ਮਾਰ ਕੇ ਚਲਾ ਜਾਂਦਾ ਆ ਔਰ ਕਿਸੇ ਦਾ ਡਰ ਡੁੱਕਰ ਨਹੀਂ ਰਹਿੰਦਾ। ਹਲਕਾ ਚੋਹਲਾ ਸਾਹਿਬ ਹੈ, tarn taran ਦੇ ਕੋਲ ਹੈ। ਇਹ ਪੂਰੀ ਤਸਵੀਰ ਦੇਖ ਕੇ ਦਿਲ ਖੌਫ ਦੇ ਨਾਲ ਭਰ ਜਾਂਦਾ ਆ ਕਿ ਘਰਾਂ ਦੇ ਵਿੱਚ ਵੀ ਸੇਕ ਨਹੀਂ ਹੈ। 26 ਸਾਲਾ ਉਮਰ ਵੀ ਕੁੱਖ ਨਹੀਂ ਹੈ ਔਰ ਭਰਾ ਜਿਹੜਾ ਸੀਗਾ ਤਿੰਨ ਭੈਣਾਂ ਦਾ ਇਕਲੌਤਾ ਭਰਾ ਸੀ, ਇਸ ਘਰ ਦਾ ਵਾਰਸ ਸੀਗਾ, ਘਰ ਦਾ ਪੂਰਾ ਦਾਰੋਮਦਾਰ ਉਹਦੇ ਉੱਤੇ ਟਿਕਿਆ ਹੋਇਆ ਸੀ। ਤੁਸੀਂ ਅੰਦਾਜ਼ਾ ਲਾਓ ਵੀ ਕਿੰਨਾ ਮਾੜਾ ਹਾਲ ਹੋਏਗਾ ਉਸ ਟੱਬਰ ਦਾ ਔਰ ਕਿਵੇਂ ਜਿਹੜਾ ਆ ਪੰਜਾਬ ਦੇ ਵਿੱਚ ਅਮਰੀਕਾ ਵਰਗੇ ਹਾਲ ਹੋਈ ਜਾਂਦੇ ਆ, ਜਿੱਥੇ ਕੋਈ ਵੀ ਬੰਦੂਕ ਦੇ ਨਾਲ ਨੂੰ ਬਾਹਰ ਦਿਖਾਉਂਦੇ ਆ, ਤਿੰਨ ਤੋਂ ਚਾਰ ਫਾਇਰ ਕੱਢੇ, ਉਹ ਵੀ ਛਾਤੀ 'ਚ ਲੱਗੇ ਆ, ਜਿਹਦੇ ਨਾਲ ਉਹ ਵਿਚਾਰੇ ਦੀ ਹਸਪਤਾਲ ਪਹੁੰਚਦੇ ਪਹੁੰਚਦੇ ਮੌਤ ਹੋ ਗਈ ਆ। ਫਿਲਹਾਲ ਸਾਡੀ ਗੱਲਬਾਤ ਵੀ ਹੋਈ ਉਹਨਾਂ ਦੇ ਨਾਲ, ਤਾਂ ਸੁਣਾਉਣੇ।
ਮੰਮੀ ਨੇ ਦਵਾਈ ਲੈ ਕੇ ਨਾ ਅੰਦਰ ਲੰਮੇ ਪੈ ਗਿਆ ਵਾ ਤੇ ਮੁੜ ਕੇ ਦੂਜਾ ਮਾਰਾ ਨਾ ਬੂਹਾ ਖੜਕਿਆ, ਮੈਂ ਪਹਿਲੇ ਨਹੀਂ ਖੋਲ੍ਹਿਆ ਸੀ। ਦੂਜੇ ਵਾਰੀ ਖੜਕਿਆ ਨਾ ਸੱਤੇ ਨੂੰ ਬਾਹਰ ਮੈਂ ਬੜਾ ਚਿਰ ਬਹਿਸਦੀ ਰਹੀ ਆ ਕਿ ਤੁਸੀਂ ਦੱਸ ਦਿਓ ਹੈਗੇ ਕੌਣ ਜਾਣੇ, ਸੱਤੇ ਨਾਲ ਕੰਮ ਆ, ਮੈਂ ਤੇ ਕੰਮ ਦੱਸੋ ਕੀ ਆ, ਪਰ ਨਹੀਂ ਫਿਰ ਮੰਮੀ ਨਾਲ ਕੇ ਦੱਸਿਆ ਮੈਂ। ਮੰਮੀ ਨੇ ਮਾੜੀ ਆਵਾਜ਼ ਮਾਰ ਕੇ ਘਲਾ ਦਿੱਤਾ ਵਾ ਤੇ ਬਾਹਰ ਲੱਗਣ ਲੱਗੇ ਤਾਂ ਤਿੰਨ ਗੋਲੀਆਂ ਮਾਰ ਕੇ ਗਏ ਆ ਤੇ ਮੈਂ ਕਿੱਟ ਫੜੀ ਮਗਰੋਂ ਉਹਦੀ, ਖਿੱਚੋ ਤੁਸੀਂ ਫੜਿਆ ਪਰ ਜ਼ੋਰ ਪੂਰਾ ਲਾਇਆ, ਪਰ ਮੈਨੂੰ ਝੋਨੇ ਧੱਕਾ ਮਾਰ ਕੇ ਸੁੱਟ ਗਿਆ।
ਕਾਹਤੇ ਆਏ ਸੀ?
ਮੋਟਰਸਾਈਕਲ ਤੇ ਦੋ ਜਣੇ ਆ।
ਕਿੱਦਾਂ ਦੇ ਮੁੰਡੇ?
ਇੱਕ ਮੋਨਾ ਵਾ ਤੇ ਪਰ ਟੋਪੀ ਮਤਾ ਪਾਈ ਸਿਰ ਤੇ, ਤੇ ਇੱਕ ਕਿਹੜਾ ਕੋਈ ਪਰਨਾ ਬੱਧਾ ਵਾ, ਪਰਨਾ ਚਿੱਟੇ ਰੰਗ ਦਾ ਤੇ ਮੂੰਹ ਸਿਰ ਬੱਧਾ, ਜਿਵੇਂ ਪੀਲਾ ਟੇਪ ਨਹੀਂ ਕਰ ਦਿੰਦੇ, ਉਦਾਂ ਬਣ ਕੇ ਆਏ ਆ।
ਤੇ ਆਪਣਾ ਮੈਂ ਧੂੰਦੀ ਰਹੀ, ਖਿੱਚਾ ਦੀ ਕਰਦੀ ਰਹੀ ਆ, ਪਰ ਹੱਥ ਨਹੀਂ ਆਇਆ। ਦਰਦ ਐ ਨੂੰ ਨਿਕਲ ਗਿਆ, ਹਰੀਕਣ ਵਾ ਹਰੀਕਣ ਨੂੰ ਨਿਕਲ ਗਿਆ।
ਇਹ ਕੋ ਅੱਜ 12:15 ਵਜੇ ਚੋਹਲਾ ਸਾਹਿਬ ਦੇ ਬਾਹਰ-ਬਾਰ ਗੰਡੀਵਿੰਡ ਰੋਡ ਤੇ ਵਾਰਦਾਤ ਹੋਈ ਹੈ। ਸਤਨਾਮ ਸਿੰਘ ਸਨ of Gurdev Singh, ਇਹ ਆਪਣੇ ਘਰ 'ਚ ਮੌਜੂਦ ਸੀ। ਦੋ ਅਣਪਛਾਤੇ ਵਿਅਕਤੀ ਆਏ ਤੇ ਘਰੋਂ ਆਵਾਜ਼ ਮਾਰ ਕੇ ਇਹਨੂੰ ਬਾਹਰ ਜਦੋਂ ਆਇਆ ਤੇ ਇਹਦੇ ਗੇਟ ਦੇ ਵਿੱਚ ਹੀ ਇਹਨੂੰ ਗੋਲੀਆਂ ਮਾਰ ਕੇ ਇਹਦਾ ਕਤਲ ਕਰ ਦਿੱਤਾ। ਤੇ ਇਸ ਸਬੰਧ 'ਚ ਅਸੀਂ ਪੀੜਤ ਪਰਿਵਾਰ ਦਾ ਬਿਆਨ ਨੋਟ ਕਰ ਲਿਆ, FIR ਦਰਜ ਕਰ ਰਹੇ ਹਾਂ 103 BNS ਦੇ ਵਿੱਚ ਤੇ ਦੋਸ਼ੀਆਂ ਦੀ ਤਲਾਸ਼ ਕੀਤੀ ਜਾ ਰਹੀ ਹੈ। CCTV ਖੰਗਾਲ ਕੀਤੇ ਜਾ ਰਹੇ ਨੇ, ਪਾਰਟੀਆਂ ਬਣਾ ਦਿੱਤੀਆਂ ਗਈਆਂ ਹੋਈਆਂ। ਸ਼ੱਕੀ ਨੰਬਰ ਜੋ ਵੀ ਸਾਡੇ ਨੋਟਿਸ 'ਚ ਆਏ ਨੇ ਉਹ ਆਪਾਂ ਲਾ ਦਿੱਤੇ ਹੋਏ ਸਾਈਬਰ ਸੈੱਲ ਦੇ ਵਿੱਚ ਤੇ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਲਦੀ ਇਹ ਕੇਸ ਨੂੰ ਟਰੇਸ ਕਰਕੇ ਮੁਲਜ਼ਮਾਂ ਨੂੰ ਹਵਾਲਾਤ 'ਚ ਬੰਦ।
ਪੰਜਾਬ 'ਚ ਇੱਕ ਹੋਰ ਵੱਡੀ ਵਾਰਦਾਤ, ਗੋਲੀਆਂ ਨਾਲ ਭੁੰਨ ਦਿੱਤਾ ਆ ਦੁਪਹਿਰੇ ਦਿਨ ਦੇ ਤਿੰਨ ਭੈਣਾਂ ਦਾ ਇਕਲੌਤਾ ਭਰਾ। ਦਰਅਸਲ ਕਸਬਾ ਚੋਹਲਾ ਸਾਹਿਬ ਤੋਂ ਇਹ ਖਬਰ ਆਈ ਹੈ, ਜਿੱਥੇ 26 ਸਾਲਾ ਸਤਨਾਮ ਸਿੰਘ ਉਹਦੇ ਘਰ ਦੇ ਬਾਹਰ ਤਿੰਨ ਮੁੰਡੇ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਆ। ਜਦੋਂ ਇੱਕ ਭੈਣ ਦਰਵਾਜ਼ਾ ਖੋਲ੍ਹਦੀ ਆ ਤੇ ਉਹਨੂੰ ਕਹਿੰਦੇ ਆ ਸਤਨਾਮ ਨੂੰ ਬਾਹਰ ਭੇਜਿਓ। ਜਦੋਂ ਸਤਨਾਮ ਗੇਟ ਖੋਲ੍ਹ ਕੇ ਬਾਹਰ ਜਾਂਦਾ ਹੈ ਤੇ ਘਰ ਦੀ ਦਹਿਲੀਜ਼ ਦੇ ਉੱਤੇ ਤਾੜ-ਤਾੜ ਗੋਲੀਆਂ ਚੱਲਦੀਆਂ। ਜਦੋਂ ਟੱਬਰ ਸਾਰਾ ਬਾਹਰ ਭੱਜਦਾ ਹੈ ਤੇ ਦੇਖਦਾ ਸਤਨਾਮ ਜ਼ਮੀਨ ਤੇ ਡਿੱਗਿਆ, ਖੂਨ ਨਾਲ ਲੱਥਪੱਥ ਹੈ। ਉਹਨੂੰ ਹਸਪਤਾਲ ਲੈ ਕੇ ਗਏ, ਜੇਰੇ ਇਲਾਜ ਦੌਰਾਨ ਉਸ ਨੇ ਦਮ ਤੋੜ ਦਿੱਤਾ। ਇੱਕ ਭੈਣ, ਤਿੰਨਾਂ ਭੈਣਾਂ ਦਾ ਇਕਲੌਤਾ ਭਰਾ ਸਤਨਾਮ, ਉਮਰ 26 ਸਾਲ। ਅਜੇ ਤੱਕ ਕਾਰਨਾਂ ਦਾ ਨਹੀਂ ਪਤਾ ਲੱਗ ਸਕਿਆ ਵੀ ਕਿਉਂ ਗੋਲੀਆਂ ਮਾਰੀਆਂ ਔਰ ਕਿਉਂ ਇਸ ਨੂੰ ਜਿਹੜਾ ਆ ਭੁੰਨ ਕੇ ਰੱਖ ਦਿੱਤਾ। ਔਰ ਇਹ ਦੁਪਹਿਰੇ 1 ਵਜੇ ਦੀ ਖਬਰ ਹੈ। ਸੋ ਪੰਜਾਬ ਦੇ ਹਾਲਾਤਾਂ ਦਾ ਇਸ ਗੱਲ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਦਿਨੇ ਦੁਪਹਿਰੇ ਜਿਹੜਾ ਗੋਲੀਆਂ ਚੱਲਦੀਆਂ ਨੇ ਔਰ ਭਰਾ ਜਿਹੜਾ ਆ ਤਿੰਨ ਭੈਣਾਂ ਦਾ ਇਕਲੌਤਾ ਭਰਾ, ਉਸ ਨੂੰ ਇੰਨੀ ਬੇਰਹਿਮੀ ਦੇ ਨਾਲ ਕਤਲ ਕੀਤਾ ਜਾਂਦਾ ਆ। ਦਰਵਾਜ਼ਾ ਖੜਕਾਇਆ, ਕਹਿੰਦੇ ਸਤਨਾਮ ਨੂੰ ਭੇਜ ਦਿਓ ਤੇ ਸਤਨਾਮ ਨੂੰ ਕੋਈ ਮਿਲਣ ਆਇਆ। ਭੈਣ ਵੀ ਜਿਵੇਂ ਪਿੰਡਾਂ 'ਚ ਅਕਸਰ ਹੁੰਦਾ ਵੀ ਅੰਦਰ ਗਈ ਹੋਣੀ ਆ, ਸਤਨਾਮ ਨੂੰ ਕਿਹਾ ਵੀ ਤੈਨੂੰ ਬਾਹਰ ਕੋਈ ਗੇਟ ਤੇ ਮਿਲਣ ਆਇਆ, ਮੁੰਡੇ ਆ ਜਾ ਕੇ ਮਿਲ ਲਾ। ਉਹ ਜਦੋਂ ਗੇਟ ਖੋਲ੍ਹਦਾ ਆ ਤੇ ਗੋਲੀਆਂ ਚੱਲਣ ਲੱਗ ਪੈਂਦੀਆਂ ਤੇ ਬਾਹਰ ਜਿਹੜਾ ਘਰ ਦੇ ਜਿਹੜੇ ਬਾਹਰ ਭੱਜਦੇ ਆ ਤੇ ਦੇਖਿਆ ਸਤਨਾਮ ਖੂਨ ਦੇ ਨਾਲ ਲੱਥਪੱਥ ਗੇਟ ਦੀ ਦਹਿਲੀਜ਼ ਦੇ ਉੱਤੇ ਡਿੱਗਾ ਹੋਇਆ। ਜਦੋਂ ਡਾਕਟਰਾਂ ਦੇ ਕੋਲ ਗਏ ਤਾਂ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਪਰਿਵਾਰ ਦੇ ਵਿੱਚ ਸੁੰਨ ਪਸਰ ਗਈ ਹੈ ਕਿ ਕਿਵੇਂ ਹੱਸਦਾ ਖੇਲਦਾ ਪਰਿਵਾਰ ਜਿਹੜਾ ਆ ਉਹ ਮਿੰਟਾਂ ਸਕਿੰਟਾਂ ਦੇ ਵਿੱਚ ਉਹਨਾਂ ਨੂੰ ਐਡੀ ਵੱਡੀ ਜਿਹੜੀ ਗੱਲ ਆ ਉਹਦਾ ਸਾਹਮਣਾ ਕਰਨਾ ਪੈ ਗਿਆ। ਤੁਸੀਂ ਦੇਖੋ ਵੀ ਇਹ ਬਹੁਤ ਵੱਡੀ ਤੇ ਅਹਿਮ ਖਬਰ ਹੈ। ਪੰਜਾਬ ਦੇ ਲਾਅ ਐਂਡ ਆਰਡਰ ਦਾ ਇਸ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਕਿ ਦਿਨੇ ਦੁਪਹਿਰੇ ਜਿਹੜਾ ਆ ਕੋਈ ਆਉਂਦਾ ਘਰ ਦੇ ਵਿੱਚ ਤੇ ਇੰਨੀ ਆਸਾਨੀ ਦੇ ਨਾਲ ਕਿਸੇ ਬੰਦੇ ਨੂੰ ਮਾਰ ਕੇ ਚਲਾ ਜਾਂਦਾ ਆ ਔਰ ਕਿਸੇ ਦਾ ਡਰ ਡੁੱਕਰ ਨਹੀਂ ਰਹਿੰਦਾ। ਹਲਕਾ ਚੋਹਲਾ ਸਾਹਿਬ ਹੈ, tarn taran ਦੇ ਕੋਲ ਹੈ। ਇਹ ਪੂਰੀ ਤਸਵੀਰ ਦੇਖ ਕੇ ਦਿਲ ਖੌਫ ਦੇ ਨਾਲ ਭਰ ਜਾਂਦਾ ਆ ਕਿ ਘਰਾਂ ਦੇ ਵਿੱਚ ਵੀ ਸੇਕ ਨਹੀਂ ਹੈ। 26 ਸਾਲਾ ਉਮਰ ਵੀ ਕੁੱਖ ਨਹੀਂ ਹੈ ਔਰ ਭਰਾ ਜਿਹੜਾ ਸੀਗਾ ਤਿੰਨ ਭੈਣਾਂ ਦਾ ਇਕਲੌਤਾ ਭਰਾ ਸੀ, ਇਸ ਘਰ ਦਾ ਵਾਰਸ ਸੀਗਾ, ਘਰ ਦਾ ਪੂਰਾ ਦਾਰੋਮਦਾਰ ਉਹਦੇ ਉੱਤੇ ਟਿਕਿਆ ਹੋਇਆ ਸੀ। ਤੁਸੀਂ ਅੰਦਾਜ਼ਾ ਲਾਓ ਵੀ ਕਿੰਨਾ ਮਾੜਾ ਹਾਲ ਹੋਏਗਾ ਉਸ ਟੱਬਰ ਦਾ ਔਰ ਕਿਵੇਂ ਜਿਹੜਾ ਆ ਪੰਜਾਬ ਦੇ ਵਿੱਚ ਅਮਰੀਕਾ ਵਰਗੇ ਹਾਲ ਹੋਈ ਜਾਂਦੇ ਆ, ਜਿੱਥੇ ਕੋਈ ਵੀ ਬੰਦੂਕ ਦੇ ਨਾਲ ਕਦੇ ਵੀ ਕਿਸੇ ਨੂੰ ਭੁੰਨ ਸਕਦਾ ਹੈ। ਇਹ ਹਥਿਆਰ ਆਉਂਦੇ ਕਿੱਥੋਂ ਹੈ ਔਰ ਇਹਨਾਂ ਨੂੰ ਕੋਈ ਚਲਾਉਂਦਾ ਕਿੱਦਾਂ? ਤੁਸੀਂ ਦੇਖੋ ਆ ਦਿਖਾਉਂਦੇ ਆ, 3 ਤੋਂ 4 ਫਾਇਰ ਕੱਢੇ, ਉਹ ਵੀ ਛਾਤੀ 'ਚ ਲੱਗੇ ਆ, ਜਿਹਦੇ ਨਾਲ ਉਹ ਵਿਚਾਰੇ ਦੀ ਹਸਪਤਾਲ ਪਹੁੰਚਦੇ ਪਹੁੰਚਦੇ ਮੌਤ ਹੋ ਗਈ ਆ। ਫਿਲਹਾਲ ਸਾਡੀ ਗੱਲਬਾਤ ਵੀ ਹੋਈ ਉਹਨਾਂ ਦੇ ਨਾਲ, ਤੁਹਾਨੂੰ ਸੁਣਾਉਂਦੇ ਆ ਕੀ ਕਹਿੰਦੇ ਆ।
ਕੋਈ ਨਹੀਂ, ਉਹਦੇ ਬਾਜ਼ਾਰੋਂ ਆਏ ਮੈਂ ਮੰਮੀ ਨੇ ਦਵਾਈ ਲੈ ਕੇ ਨਾ ਅੰਦਰ ਲੰਮੇ ਪੈ ਗਿਆ ਵਾ ਤੇ ਮੁੜ ਕੇ ਦੂਜਾ ਮਾਰਾ ਨਾ ਬੂਹਾ ਖੜਕਿਆ, ਮੈਂ ਪਹਿਲੇ ਨਹੀਂ ਖੋਲਿਆ ਸੀ, ਦੂਜੇ ਦੀ ਖੜਕਿਆ ਨਾ ਸੱਤੇ ਬਾਅਦ ਮੈਂ ਬੜਾ ਚਿਰ ਬੈਠਦੀ ਰਹੀ ਆ ਕਿ ਤੁਸੀਂ ਦੱਸ ਦਿਓ ਹੈਗੇ ਕੌਣ ਜਾਣੇ ਸੱਤੇ ਨਾਲ ਕੰਮ ਆ। ਮੈਂ ਤੇ ਕੰਮ ਦੱਸੋ ਕੀ ਆ, ਪਰ ਨਹੀਂ ਫਿਰ ਮੰਮੀ ਨਾਲ ਕੇ ਦੱਸਿਆ ਮੈਂ, ਮੰਮੀ ਨੇ ਮਾੜੀ ਆਵਾਜ਼ ਮਾਰ ਕੇ ਕਰਾ ਦਿੱਤਾ ਵਾ ਤੇ ਬਾਹਰ ਲੱਗਣ ਲੱਗੇ ਤਾਂ 3 ਗੋਲੀਆਂ ਮਾਰ ਕੇ ਗਏ ਆ। ਤੇ ਮੈਂ ਕਿੱਟ ਫੜੀ ਮਗਰੋਂ ਉਹਦੀ, ਖਿੱਚੋ ਤੁਸੀਂ ਫੜਿਆ ਪਰ ਜ਼ੋਰ ਪੂਰਾ ਲਾਇਆ, ਪਰ ਮੈਨੂੰ ਝੋਨੇ ਧੱਕਾ ਮਾਰ ਕੇ ਸੁੱਟ ਗਏ ਆ।
ਕਾਹਤੇ ਆਏ ਸੀ?
ਮੋਟਰਸਾਈਕਲ ਤੇ 2 ਜਣੇ ਆ।
ਕਿੱਦਾਂ ਦੇ ਮੁੰਡੇ?
ਇੱਕ ਮੋਨਾ ਵਾ ਤੇ ਪਰ ਟੋਪੀ ਮਤਾ ਪਾਈ ਸਿਰ ਤੇ, ਤੇ ਇੱਕ ਕਿਹੜਾ ਕੋਈ ਪਰਨਾ ਬੱਧਾ ਵਾ, ਪਰਨਾ ਚਿੱਟੇ ਰੰਗ ਦਾ ਤੇ ਮੂੰਹ ਸਿਰ ਬੱਧਾ, ਜਿਵੇਂ ਪੀਲਾ ਟੇਪ ਨਹੀਂ ਕਰ ਦਿੰਦੇ ਉਦਾਂ ਬਣ ਕੇ ਆਏ ਆ। ਤੇ ਆਪਣਾ ਮੈਂ ਧੂੰਦੀ ਰਹੀ, ਖਿੱਚਾ ਤੂੰ ਕਰਦੀ ਰਹੀ ਆ, ਪਰ ਹੱਥ ਨਹੀਂ ਆਇਆ ਤੇ ਦਾਦਾ ਐ ਨੂੰ ਨਿਕਲ ਗਿਆ, ਹਰੀਕਣ ਵਾ ਹਰੀਕਣ ਨੂੰ ਨਿਕਲ ਗਿਆ।
ਇਹ ਕੋ ਅੱਜ 12:15 ਵਜੇ ਚੋਹਲਾ ਸਾਹਿਬ ਦੇ ਬਾਹਰ-ਬਾਰ ਗੰਡੀਵਿੰਡ ਰੋਡ ਤੇ ਵਾਰਦਾਤ ਹੋਈ ਹੈ। ਸਤਨਾਮ ਸਿੰਘ ਸਨ of Gurdev Singh, ਇਹ ਆਪਣੇ ਘਰ 'ਚ ਮੌਜੂਦ ਸੀ। ਦੋ ਅਣਪਛਾਤੇ ਵਿਅਕਤੀ ਆਏ ਤੇ ਘਰੋਂ ਆਵਾਜ਼ ਮਾਰ ਕੇ ਉਹਨੂੰ ਬਾਹਰ ਜਦੋਂ ਆਇਆ ਤੇ ਇਹਦੇ ਗੇਟ ਦੇ ਵਿੱਚ ਹੀ ਉਹਨੂੰ ਗੋਲੀਆਂ ਮਾਰ ਕੇ ਇਹਦਾ ਕਤਲ ਕਰ ਦਿੱਤਾ। ਤੇ ਇਸ ਸੰਬੰਧ 'ਚ ਅਸੀਂ ਪੀੜਤ ਪਰਿਵਾਰ ਦਾ ਬਿਆਨ ਨੋਟ ਕਰ ਲਿਆ, FIR ਦਰਜ ਕਰ ਰਹੇ ਹਾਂ 103 BNS ਦੇ ਵਿੱਚ ਤੇ ਦੋਸ਼ੀਆਂ ਦੀ ਤਲਾਸ਼ ਕੀਤੀ ਜਾ ਰਹੀ ਹੈ। CCTV ਖੰਗਾਲ ਕੀਤੇ ਜਾ ਰਹੇ ਨੇ, ਪਾਰਟੀਆਂ ਬਣਾ ਦਿੱਤੀਆਂ ਗਈਆਂ ਹੋਈਆਂ। ਸ਼ੱਕੀ ਨੰਬਰ ਜੋ ਵੀ ਸਾਡੇ ਨੋਟਿਸ 'ਚ ਆਏ ਨੇ ਉਹ ਆਪਾਂ ਲਾ ਦਿੱਤੇ ਹੋਏ ਸਾਈਬਰ ਸੈੱਲ ਦੇ ਵਿੱਚ ਤੇ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਲਦੀ ਇਹ ਕੇਸ ਨੂੰ ਟਰੇਸ ਕਰਕੇ ਮੁਲਜ਼ਮਾਂ ਨੂੰ ਹਵਾਲਾਤ 'ਚ ਬੰਦ।
ਪੰਜਾਬ 'ਚ ਇੱਕ ਹੋਰ ਵੱਡੀ ਵਾਰਦਾਤ, ਗੋਲੀਆਂ ਨਾਲ ਭੁੰਨ ਦਿੱਤਾ ਆ ਦੁਪਹਿਰੇ ਦਿਨ ਦੇ 3 ਭੈਣਾਂ ਦਾ ਇਕਲੌਤਾ ਭਰਾ। ਦਰਅਸਲ ਕਸਬਾ ਚੋਹਲਾ ਸਾਹਿਬ ਤੋਂ ਇੱਕ ਖਬਰ ਆਈ ਹੈ, ਜਿੱਥੇ 26 ਸਾਲਾ ਸਤਨਾਮ ਸਿੰਘ ਉਹਦੇ ਘਰ ਦੇ ਬਾਹਰ 3 ਮੁੰਡੇ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਆ। ਜਦੋਂ ਇੱਕ ਭੈਣ ਦਰਵਾਜ਼ਾ ਖੋਲ੍ਹਦੀ ਆ ਤੇ ਉਹਨੂੰ ਕਹਿੰਦੇ ਆ ਸਤਨਾਮ ਨੂੰ ਬਾਹਰ ਭੇਜਿਓ। ਜਦੋਂ ਸਤਨਾਮ ਗੇਟ ਖੋਲ੍ਹ ਕੇ ਬਾਹਰ ਜਾਂਦਾ ਹੈ ਤੇ ਘਰ ਦੀ ਦਹਿਲੀਜ਼ ਦੇ ਉੱਤੇ ਤਾੜ-ਤਾੜ ਗੋਲੀਆਂ ਚੱਲਦੀਆਂ। ਜਦੋਂ ਟੱਬਰ ਸਾਰਾ ਬਾਹਰ ਭੱਜਦਾ ਹੈ ਤੇ ਦੇਖਦਾ ਸਤਨਾਮ ਜ਼ਮੀਨ ਤੇ ਡਿੱਗਿਆ, ਖੂਨ ਨਾਲ ਲੱਥਪੱਥ ਹੈ। ਉਹਨੂੰ ਹਸਪਤਾਲ ਲੈ ਕੇ ਗਏ, ਜੇਰੇ ਇਲਾਜ ਦੌਰਾਨ ਉਸ ਨੇ ਦਮ ਤੋੜ ਦਿੱਤਾ। ਇੱਕ ਭੈਣ, ਤਿੰਨਾਂ ਭੈਣਾਂ ਦਾ ਇਕਲੌਤਾ ਭਰਾ ਸਤਨਾਮ, ਉਮਰ 26 ਸਾਲ। ਅਜੇ ਤੱਕ ਕਾਰਨਾਂ ਦਾ ਨਹੀਂ ਪਤਾ ਲੱਗ ਸਕਿਆ ਵੀ ਕਿਉਂ ਗੋਲੀਆਂ ਮਾਰੀਆਂ ਔਰ ਕਿਉਂ ਇਸ ਨੂੰ ਜਿਹੜਾ ਆ ਭੁੰਨ ਕੇ ਰੱਖ ਦਿੱਤਾ, ਔਰ ਇਹ ਦੁਪਹਿਰੇ 1 ਵਜੇ ਦੀ ਖਬਰ ਹੈ। ਸੋ ਪੰਜਾਬ ਦੇ ਹਾਲਾਤਾਂ ਦਾ ਇਸ ਗੱਲ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਦਿਨੇ ਦੁਪਹਿਰੇ ਜਿਹੜਾ ਗੋਲੀਆਂ ਚੱਲਦੀਆਂ ਨੇ ਔਰ ਭਰਾ ਜਿਹੜਾ ਆ 3 ਭੈਣਾਂ ਦਾ ਇਕਲੌਤਾ ਭਰਾ, ਉਸ ਨੂੰ ਇੰਨੀ ਬੇਰਹਿਮੀ ਦੇ ਨਾਲ ਕਤਲ ਕੀਤਾ ਜਾਂਦਾ ਆ। ਦਰਵਾਜ਼ਾ ਖੜਕਾਇਆ, ਕਹਿੰਦੇ ਸਤਨਾਮ ਨੂੰ ਭੇਜ ਦਿਓ ਤੇ ਸਤਨਾਮ ਨੂੰ ਕੋਈ ਮਿਲਣ ਆਇਆ। ਭੈਣ ਵੀ ਜਿਵੇਂ ਪਿੰਡਾਂ 'ਚ ਅਕਸਰ ਹੁੰਦਾ ਵੀ ਅੰਦਰ ਗਈ ਹੋਣੀ ਆ, ਸਤਨਾਮ ਨੂੰ ਕਿਹਾ ਵੀ ਤੈਨੂੰ ਬਾਹਰ ਕੋਈ ਗੇਟ ਤੇ ਮਿਲਣ ਆਇਆ, ਮੁੰਡੇ ਆ ਜਾ ਕੇ ਮਿਲ ਲਾ। ਉਹ ਜਦੋਂ ਗੇਟ ਖੋਲ੍ਹਦਾ ਆ ਤੇ ਗੋਲੀਆਂ ਚੱਲਣ ਲੱਗ ਪੈਂਦੀਆਂ ਤੇ ਬਾਹਰ ਜਿਹੜਾ ਘਰ ਦੇ ਜਿਹੜੇ ਬਾਹਰ ਭੱਜਦੇ ਆ ਤੇ ਦੇਖਿਆ ਸਤਨਾਮ ਖੂਨ ਦੇ ਨਾਲ ਲੱਥਪੱਥ ਗੇਟ ਦੀ ਦਲੀਜ ਦੇ ਉੱਤੇ ਡਿੱਗਾ ਹੋਇਆ। ਜਦੋਂ ਡਾਕਟਰਾਂ ਦੇ ਕੋਲ ਗਏ ਤਾਂ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਪਰਿਵਾਰ ਦੇ ਵਿੱਚ ਸੁੰਨ ਪਸਰ ਗਈ ਹੈ ਕਿ ਕਿਵੇਂ ਹੱਸਦਾ ਖੇਲਦਾ ਪਰਿਵਾਰ ਜਿਹੜਾ ਹੈ ਉਹ।